ਬੀਤੇ ਦਿਨੋਂ ਪਠਾਨਕੋਟ ਦੇ ਇਲਾਕੇ ਦੇ ਵਿੱਚ ਇੱਕ ਵੀਡੀਓ ਵਾਇਰਲ ਹੋ ਰਹੀ ਸੀਗੀ, ਜਿਸ ਦੇ ਵਿੱਚ ਨਸ਼ਾ ਤਸਕਰ ਨੂੰ ਫੜਨ ਗਈ ਪੁਲਿਸ ਦੀ ਟੀਮ ਦੇ ਉੱਪਰ ਜਾਨਲੇਵਾ ਹਮਲਾ ਹੋਣ ਦਾ ਮਾਮਲਾ ਸਾਹਮਣੇ ਆਇਆ ਸੀਗਾ, ਜਿਸ ਤੋਂ ਬਾਅਦ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ। DSP city Samir Singh ਮਾਨ ਹੋਣਾਂ ਦੇ ਨਾਲ ਆਪਾਂ ਗੱਲਬਾਤ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ 12 ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ, ਜਿਨ੍ਹਾਂ ਵਿੱਚ ਚਾਰ ਲੋਕ ਜਿਹੜੇ ਨੇ ਉਹ ਬਾਈ ਨੇਮ ਨੇ, ਬਾਕੀ ਅਣਪਛਾਤੇ ਲੋਕ ਨੇ। DSP city Samir Singh ਮਾਨ ਵੱਲੋਂ ਸਾਫ਼ ਤੌਰ ਤੇ ਚੇਤਾਵਨੀ ਦਿੱਤੀ ਗਈ ਹੈ ਕਿ ਜਿਹੜੇ ਲੋਕ ਨਸ਼ਾ ਤਸਕਰਾਂ ਦੀ ਮਦਦ ਕਰਨਗੇ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ ਤੇ ਪੁਲਿਸ ਨੇ ਇਸ ਦੇ ਉੱਪਰ ਸਖਤ ਚੇਤਾਵਨੀ ਦਿੱਤੀ ਹੈ ਕਿ ਜੇਕਰ ਦੁਬਾਰਾ ਇਦਾਂ ਦਾ ਕੋਈ ਮਾਮਲਾ ਦੇਖਣ ਨੂੰ ਸਾਹਮਣੇ ਆਇਆ ਤਾਂ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ। ਇਸ ਮਾਮਲੇ ਦੇ ਵਿੱਚ ਕੀ ਕੁਝ ਹੋਰ ਕਹਿਣਾ ਹੈ DSP Samir Singh ਮਾਨ ਹੋਣਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜੀ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਪੰਜਾਬ ਸਰਕਾਰ ਦੀ ਉਹ ਚੱਲੀ ਹੋਈ ਹੈ, ਜਿਹਦੇ ਵਿੱਚ ਆਪਾਂ ਜਿਹੜੇ ਨਾਰਕੋਟਿਕਸ ਦੀ ਸੇਲ ਜਾਂ ਉਹਦੀ ਸਪਲਾਈ 'ਚ ਜੁੜੇ ਬੰਦੇ, ਉਹਨਾਂ ਤੇ ਆਪਾਂ ਲਗਾਤਾਰ ਦਬਿਸ਼ ਦੇ ਰਹੇ ਹਾਂ, ਉਹਨਾਂ ਨੂੰ ਜਿਹੜਾ ਅਰੈਸਟ ਕਰ ਰਹੇ ਹਾਂ। ਇਹਦੇ ਸਿਲਸਿਲੇ 'ਚ ਆਪਾਂ ਡਿਵੀਜ਼ਨ ਨੰਬਰ 2 ਦੇ ਏਰੀਏ 'ਚ ਸਾਡੀ ਪਾਰਟੀ ਗਈ ਸੀ, ਇੱਕ ਸੁਖਬੀਰ ਸਿੰਘ ਨਾਂ ਦਾ ਮੁੰਡਾ ਹੈ, ਉਹਨੂੰ ਅਰੈਸਟ ਕਰਨ ਲਈ, ਜਿੱਥੇ ਕਿ ਉੱਥੇ ਜਾ ਕੇ ਜਿਹੜੇ ਉਸ ਏਰੀਏ ਦੇ ਕੁਝ ਗੁੰਡਾ ਅਨਸਰ ਲੋਕੀ ਆ, ਉਹਨਾਂ ਨੇ ਪੁਲਿਸ ਪਾਰਟੀ ਨੂੰ ਘੇਰ ਕੇ ਪੱਥਰ ਵਗੈਰਾ ਮਾਰਨ ਦੀ ਕੋਸ਼ਿਸ਼ ਕੀਤੀ, ਜਿਹਦੇ ਬਾਅਦ ਉਹਨਾਂ ਦੇ ਖਿਲਾਫ ਆਪਾਂ ਜਵਾਬੀ ਕਾਰਵਾਈ ਵੀ ਉੱਥੇ ਕੀਤੀ ਆ। ਤੇ ਉਹਦੇ ਬਾਅਦ ਆਪਾਂ ਜਿਹੜਾ ਮੁਕੱਦਮਾ ਨੰਬਰ ਜਿਹੜਾ 92 ਡਿਵੀਜ਼ਨ ਨੰਬਰ 2 ਥਾਣੇ 'ਚ ਦਰਜ ਕੀਤਾ ਅੰਡਰ BNS section 221, 121, 324 ਦਾ 4, 191 ਤੇ 190। ਇਹਦੇ ਵਿੱਚ ਆਪਾਂ ਚਾਰ ਦੋਸ਼ੀ ਜਿਹੜੇ ਨਾਮਜ਼ਦ ਕੀਤੇ ਜੀ। ਇੱਕ ਸੁਖਬੀਰ ਸਿੰਘ ਤੁਹਾਨੂੰ ਦੱਸਤਾ, ਦੂਸਰੇ ਦਾ ਨਾਮ ਹੈ ਜੀ ਆਪਣਾ, ਇੱਕ ਹੈ ਜੀ ਸੁਖਬੀਰ ਸਿੰਘ ਉਰਫ ਦੀਪੂ ਭਾਟੜਾ, ਇਹ ਦੂਸਰੇ ਦਾ ਨਾਮ ਹੈ ਜੀ ਕੇਵਲ ਭਾਟੜਾ, ਇੱਕ ਹੈ ਸੰਨੀ ਪ੍ਰਧਾਨ, ਇੱਕ ਹੈ ਸੇਠੀ। ਇਹ ਜਿਹੜੇ ਮੇਨ ਇਨਸਟੀਗੇਟਰ ਸੀ, ਜਦੋਂ ਇਹ ਪੁਲਿਸ ਪਾਰਟੀ ਗਈ ਹੈ, ਉੱਥੇ ਪੁਲਿਸ ਪਾਰਟੀ ਦੀ ਕਾਰਵਾਈ 'ਚ ਇਹਨਾਂ ਨੇ ਵਿਘਨ ਪਾਇਆ ਤੇ ਦੋਸ਼ੀ ਨੂੰ ਫੜਨ ਦੇ ਵਿੱਚ ਅੜਚਣ ਪੈਦਾ ਕੀਤੀ ਤੇ ਪੁਲਿਸ ਨੇ ਫਿਰ ਬੜੀ ਸਖਤ ਕਾਰਵਾਈ ਕਰਦੇ ਹੋਏ ਦੋਸ਼ੀ ਨੂੰ ਤੇ ਲੈ ਆਂਦਾ। ਬਾਅਦ 'ਚੋਂ ਆਪਾਂ ਜਿਹੜੀ ਮੁਲਾਜ਼ਮਾਂ ਦੇ ਨਾਲ ਜਿਹੜੀ ਇਹਨਾਂ ਨੇ ਸਰਕਾਰੀ ਕੰਮ 'ਚ ਵਿਘਨ ਪਾਇਆ, ਉਹਦੇ ਇਹਨਾਂ ਤੇ ਆਪਾਂ ਜਿਹੜੀ FIR ਜਿਹੜੀ ਮੈਂ ਤੁਹਾਨੂੰ ਦੱਸੀ ਹੈ 92 ਨੰਬਰ ਦਿੱਤੀ ਹੈ ਡਿਵੀਜ਼ਨ ਨੰਬਰ 2 ਥਾਣੇ 'ਚ। ਦੇਖੋ, ਮੈਂ ਦੋ ਤਿੰਨ ਗੱਲਾਂ ਬੜੀਆਂ ਕਲੀਅਰ ਕਰਨਾ ਚਾਹੁੰਦਾ। ਜਿਹੜੇ ਵੀ ਬੰਦੇ ਨਸ਼ਾ ਵੇਚਣ ਵਾਲਿਆਂ ਨੂੰ ਪ੍ਰੋਟੈਕਟ ਕਰਨਗੇ ਜਾਂ ਉਹਨਾਂ ਦੀ ਹੈਲਪ ਲਈ ਅੱਗੇ ਆਉਣਗੇ, ਪੁਲਿਸ ਉਹਨਾਂ ਤੇ ਬਹੁਤ ਸਖਤ ਕਾਰਵਾਈ ਕਰੂ। ਇਹ ਹਾਲੇ ਆਪਾਂ ਪਰਚਾ ਦਿੱਤਾ, ਇਹਨਾਂ ਤੇ ਆਪਾਂ ਲਗਾਤਾਰ ਰੇਡ ਕਰ ਰਹੇ ਹਾਂ, ਘਰੋਂ ਭੱਜੇ ਹੋਏ ਆ, ਆਪਾਂ ਕਿਸੇ ਨੂੰ ਬਖਸ਼ਾਂਗੇ ਨਹੀਂ। ਇਹ ਕਿਸੇ ਦੇ ਮਨ 'ਚ ਵਹਿਮ ਨਾ ਰਵੇ ਕਿਸੇ ਵੀ ਸਾਈਡ ਤੋਂ ਕਿ ਵੀ ਇਹ ਨਸ਼ੇ ਵੇਚਣ ਵਾਲਿਆਂ ਨੂੰ ਅਗਰ ਅਸੀਂ ਪ੍ਰੋਟੈਕਟ ਕਰਾਂਗੇ ਤੇ ਉਹ ਬਚ ਜਾਣਗੇ। ਆਪਾਂ ਬਿਲਕੁਲ ਨਹੀਂ ਛੱਡਾਂਗੇ ਔਰ ਇੱਕ ਵੀ ਐਸਾ ਬੰਦਾ ਜਿਹਦੀ ਸ਼ਿਕਾਇਤ ਹੈ ਨਸ਼ਾ ਵੇਚਣ ਦੀ, ਉਹ ਬੰਦਾ ਜਿਹੜਾ ਬਾਹਰ ਨਹੀਂ ਰਹੂਗਾ। ਉਹ 'ਤੇ ਆਪਾਂ ਐਜ਼ ਪਰ ਲਾਅ FIR ਦਵਾਂਗੇ, ਉਹਨੂੰ ਅੰਦਰ ਦਵਾਂਗੇ। ਪਠਾਨਕੋਟ ਦਾ ਮਾਹੌਲ ਕਿਸੇ ਵੀ ਹਾਲਤ 'ਚ ਖਰਾਬ ਨਹੀਂ ਕੀਤਾ ਦੇਣ ਜਾ ਸਕਦਾ। ਐਂਡ ਆਪਣੇ SSP ਸਾਹਿਬ ਨੇ ਸਾਨੂੰ ਬੜੀ ਸਖਤ ਹਦਾਇਤਾਂ ਦਿੱਤੀਆਂ ਕਿ ਜਿੱਥੇ ਵੀ ਨਸ਼ਾ ਵੇਚਣ ਦੀ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਹੈ, ਜਿਹੜੇ ਬੰਦੇ ਦੀ ਵੀ ਇਨਫੋਰਮੇਸ਼ਨ ਆਉਂਦੀ ਹੈ, ਆਪਾਂ ਤੁਰੰਤ ਪ੍ਰਭਾਵ ਨਾਲ ਉਹਦੇ ਖਿਲਾਫ ਟੀਮਾਂ ਬਣਾ ਕੇ ਕਾਰਵਾਈ ਸਟਾਰਟ ਕਰ ਦਿੰਦੇ ਹਾਂ। ਚਾਹੇ ਇੱਕ ਦਿਨ ਲੱਗੇ, 2 ਦਿਨ ਲੱਗੇ, 4 ਦਿਨ ਲੱਗਣ, ਹਫਤਾ ਲੱਗੇ, ਬਟ ਆਪਾਂ ਉਹ ਬੰਦੇ ਨੂੰ ਫਿਰ ਫੜ ਕੇ ਹੀ ਜਿਹੜਾ ਉਹ ਦਮ ਲਈਦਾ ਤੇ ਉੱਤੇ ਜਿਹੜੀ ਬਣਦੀ FIR ਉਹ ਵੀ ਦੇਈਦੀ ਹੈ। ਇਸ ਲਈ ਮੇਰੀ ਜਿਹੜੀ ਸਲਾਹ ਆ ਜਿਹੜੇ ਬੰਦੇ ਹਾਲੇ ਵੀ ਇਸ ਕੰਮ 'ਚ ਲੱਗੇ ਆ ਕਿ ਵੀ ਇਹ ਕੰਮ ਤੁਸੀਂ ਸੋਚ ਸਮਝ ਕੇ ਕਰੋ, ਅਦਰਵਾਈਜ਼ ਪੁਲਿਸ ਤੁਹਾਨੂੰ ਫੜੂਗੀ, ਜਿੱਥੇ ਮਰਜ਼ੀ ਚਲੇ ਜਾਓ ਉੱਥੋਂ ਫੜ ਕੇ ਲਿਆਊਗੀ। ਤੇ ਇਸ ਲਈ ਇਸ ਚੀਜ਼ ਤੋਂ ਦੂਰ ਰਵੋ। ਗੈਰ ਕਾਨੂੰਨੀ ਕੰਮਾਂ 'ਚ, ਜਿਹੜੇ ਕੰਮ ਜਿਹੜੇ ਆਪਣੀ ਯੰਗਰ ਜਨਰੇਸ਼ਨ ਨੂੰ ਬਰਬਾਦ ਕਰਦੇ, ਉਹਨਾਂ ਦੇ ਫਿਊਚਰ ਨੂੰ ਬਰਬਾਦ ਕਰਦੇ ਆ, ਇਹ ਕੰਮਾਂ 'ਚ ਨਾ ਲੱਗੋ। ਅਦਰਵਾਈਜ਼ ਜਿਹੜਾ ਕਾਨੂੰਨ ਆ ਬਹੁਤ ਹੀ ਸਖਤੀ ਨਾਲ ਤੁਹਾਡੇ ਨਾਲ ਪੇਸ਼ ਆਊਗਾ। ਔਰ ਆਪਾਂ ਨਾ ਹੀ ਕੇਵਲ ਫੜਨਾ, ਉਹਦੇ ਬਾਅਦ ਆਪਾਂ ਇਸ ਤੋਂ ਅੱਗੇ ਉਹਨਾਂ ਦੀ ਪ੍ਰਾਪਰਟੀ ਫਰੀਜ਼ ਕਰਨਾ ਜਾਂ ਹੋਰ ਜਿਹੜੇ ਲੀਗਲ ਐਕਸ਼ਨਸ ਉਹ ਵੀ ਕਰ ਰਹੇ ਹਾਂ ਆਪਾਂ। ਤੇ ਨਸ਼ਾ ਕਿਸੇ ਵੀ ਹਾਲਤ 'ਚ ਆਪਾਂ ਪਠਾਨਕੋਟ 'ਚ ਜਿਹੜਾ ਫੈਲਣ ਨਹੀਂ ਦੇਣਾ ਤੇ ਪੁਲਿਸ ਇਹਦੇ ਲਈ ਪੂਰੀ ਕਮਿਟਡ ਹੈ। 24x7 ਆਪਣੀ ਟੀਮਸ ਲੱਗੀਆਂ ਹੋਈਆਂ ਤੇ ਆਪਾਂ ਲਗਾਤਾਰ ਜਿਹਦੀ ਇਨਫੋਰਮੇਸ਼ਨ ਆ ਰਹੀ ਹੈ ਉੱਤੇ ਪਰਚੇ ਦੇ ਰਹੇ ਹਾਂ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.